ਔਰ ਇੱਕ ਗੱਲ ਯਾਦ ਰੱਖਿਓ, ਜਿਨ੍ਹਾਂ ਦੀ ਇਸ ਧਰਤੀ ਉੱਤੇ ਨਹੀਂ ਨਾ ਬਣਦੀ, ਉਹ ਸਵਰਗ ਵਿੱਚ ਨਹੀਂ ਵੜਨੇ। ਬਹੁਤ ਸਾਰੇ ਲੋਕ ਆ, ਸੇਮ ਚਰਚ ਨੂੰ ਜਾਂਦੇ ਆ, ਬਣਦੀ ਨਹੀਂ। ਸੇਮ ਘਰ ਵਿੱਚ ਰਹਿੰਦੇ ਆ, ਬਣਦੀ ਨਹੀਂ। ਸੇਮ ਵਚਨ ਪੜ੍ਹਦੇ ਆ, ਸੇਮ ਪਰਮੇਸ਼ਵਰ ਨੂੰ ਮੰਨਦੇ ਆ, ਬਣਦੀ ਨਹੀਂ। ਜਿਨ੍ਹਾਂ ਦੀ ਇਸ ਧਰਤੀ ਉੱਤੇ ਆਪਸ ਵਿੱਚ ਨਹੀਂ ਬਣਦੀ, ਕਿਸੇ ਨਾਲ ਨਹੀਂ ਬਣਦੀ, ਭਾਵੇਂ ਤੁਹਾਡਾ ਗੁਆਂਢੀ ਆ, ਸਵਰਗ ਨੂੰ ਨਹੀਂ ਜਾ ਹੋਣਾ। ਕਿਉਂਕਿ ਪਰਮੇਸ਼ਵਰ ਨੇ ਵਚਨ ਦੇ ਵਿੱਚ ਸਾਨੂੰ ਸਭ ਤੋਂ ਪਹਿਲਾ ਵੱਡਾ ਹੁਕਮ ਕੀ ਦਿੱਤਾ? ਸਭਨਾਂ ਨਾਲ ਪ੍ਰੇਮ ਕਰਨਾ। ਕਹਿੰਦਾ ਇੱਕ ਦੂਜੇ ਨਾਲ ਪ੍ਰੇਮ ਕਰੋ। ਤੇ ਦੂਜਾ ਵੱਡਾ ਹੁਕਮ ਕੀ ਆ? ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰਨਾ। ਕਿ ਗੁਆਂਢੀ ਦਾ ਮਤਲਬ ਸਿਰਫ ਕੰਧ ਨਾਲ ਸਾਂਝਾ ਕੋਠਾ ਹੀ ਗੁਆਂਢੀ ਦਾ ਕੋਠਾ ਨਹੀਂ ਆ। ਹਰ ਬੰਦਾ ਜਿਹੜਾ ਇਸ ਵੇਲੇ ਤੁਹਾਡੀ ਕੁਰਸੀ ਤੋਂ ਇੱਧਰ ਬੈਠਾ, ਉਹ ਵੀ ਤੁਹਾਡਾ ਗੁਆਂਢੀ, ਜਿਹੜਾ ਇੱਧਰ ਬੈਠਾ ਉਹ ਵੀ ਗੁਆਂਢੀ, ਜਿਹੜਾ ਅੱਗੇ ਬੈਠਾ ਉਹ ਵੀ ਗੁਆਂਢੀ, ਜਿਹੜਾ ਪਿੱਛੇ ਬੈਠਾ ਉਹ ਵੀ ਗੁਆਂਢੀ, ਜਿਹੜਾ ਬੱਸ ਵਿੱਚ ਤੁਹਾਡੇ ਨਾਲ ਬੈਠਾ ਦੂਜੀ ਸੀਟ ਤੇ ਉਹ ਤੁਹਾਡਾ ਗੁਆਂਢੀ ਆ, ਜਿਹੜਾ ਸਕੂਲ ਵਿੱਚ ਬੈਂਚ ਤੇ ਬੈਠਾ ਆ ਤੁਹਾਡੇ ਅੱਗੇ ਪਿੱਛੇ ਸੱਜੇ ਖੱਬੇ ਉਹ ਤੁਹਾਡਾ ਗੁਆਂਢੀ ਆ, ਜਿੱਥੇ ਤੁਸੀਂ ਕੰਮ ਕਰਦੇ ਜਿਹੜਾ ਤੁਹਾਡੇ ਨਾਲ ਕੰਮ ਕਰ ਰਿਹਾ ਆ ਉਹ ਤੁਹਾਡਾ ਗੁਆਂਢੀ ਆ। Every person next to you, ਹਰ ਉਹ ਬੰਦਾ ਜਿਹੜਾ ਤੁਹਾਡੇ ਤੋਂ ਬਾਅਦ ਆ ਉਹ ਤੁਹਾਡਾ ਗੁਆਂਢੀ ਆ। ਔਰ ਵਚਨ 'ਚ ਲਿਖਿਆ, ਤੂੰ ਆਪਣੇ ਤੋਂ ਬਾਅਦ 'ਚ ਦੂਜੇ ਬੰਦੇ ਨੂੰ ਵੀ ਪਿਆਰ ਕਰ ਜਿਹੜਾ ਵੀ ਤੈਨੂੰ ਨਜ਼ਰ ਆਏ। ਫੇਰ ਅਸੀਂ ਸਵਰਗ ਨੂੰ ਜਾਣਾ ਆ। ਮੋਢੇ ਮਾਰ ਕੇ, ਕੂਹਣੀਆਂ ਮਾਰ ਕੇ, ਭਰਵੱਟੇ ਚੱਕ ਕੇ, ਸੈਂਤਾਂ ਕਰਕੇ, ਮਨ ਵਿੱਚ ਖੁਦੀਆਂ ਰੱਖ ਕੇ, ਚੁਗਲੀਆਂ ਕਰਕੇ, ਕੁੜਕੁੜ ਕਰਕੇ, ਬੁਰਾਈਆਂ ਕਰਕੇ ਕੋਈ ਵੀ ਮਨੁੱਖ ਭਾਵੇਂ ਵਰਤ ਰੱਖ ਲਵੇ, ਭਾਵੇਂ ਸੱਤੇ ਦਿਨ ਚਰਚ ਨੂੰ ਆ ਜਾਵੇ, ਉਹ ਸਵਰਗ ਨੂੰ ਨਹੀਂ ਜਾ ਸਕਦਾ। ਸਵਰਗ ਨੂੰ ਜਾਣ ਦੇ ਲਈ ਤੁਹਾਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਤੋਂ ਭਾਵ ਪਰਮੇਸ਼ਵਰ ਦੇ ਮਨ ਦੇ ਅਨੁਸਾਰ ਚੱਲਣਾ ਪਊਗਾ, ਤਾਂ ਹੀ ਅਸੀਂ ਸਵਰਗ ਦੇ ਵਿੱਚ ਐਂਟਰ ਹੋ ਸਕਦੇ ਹਾਂ। ਇਸ ਲਈ ਜੇ ਕਿਸੇ ਨਾਲ ਅਣਬਣ ਆ, ਚੁੱਪ ਕਰਕੇ ਅੱਜ ਜਾ ਕੇ ਫੋਨ ਲਾ ਕੇ ਮਾਫੀ ਮੰਗ ਲਿਓ, ਆਪ ਸੱਚੇ ਹੋ ਜਾਓ, ਬਾਕੀ ਪ੍ਰਭੂ ਜਾਣੇ। ਅਗਲਾ ਤੁਹਾਨੂੰ ਮਾਫ ਕਰਦਾ ਕਿ ਨਹੀਂ ਕਰਦਾ ਇਹ ਉਹਦੀ ਮਰਜ਼ੀ ਆ, ਪਰ ਤੁਸੀਂ ਆਪਣਾ ਰੋਲ ਪਲੇ ਕਰਦੇ ਹੋ। ਫਾਹਾ ਵੱਢਣ ਦੇ ਲਈ ਨਹੀਂ, ਮਨ ਤੋਂ ਦਿਲ ਤੋਂ ਫੋਨ ਕਰਿਓ ਮੁਕਤੀ ਪਾਉਣ ਦੇ ਲਈ ਕਿ ਪਰਮੇਸ਼ਵਰ ਮੇਰੀ ਗੱਲ ਨੂੰ ਸੁਣ ਰਹੇ ਆ ਔਰ ਪਰਮੇਸ਼ਵਰ ਦੇ ਹੁਕਮ ਦਾ ਕਰਕੇ ਮੈਂ ਕਰਨ ਲੱਗਾ, ਇਸ ਲਈ ਕਰਨ ਲੱਗਾ ਕਿਉਂਕਿ ਮੈਂ ਆਪਣੇ ਮਾਰਗ ਵਿੱਚ ਸਫਲ ਹੋਣਾ ਔਰ ਮੇਰਾ ਮਾਰਗ ਜਿਹੜਾ ਹੈ ਉਹ ਸਵਰਗ ਨੂੰ ਜਾਣ ਵਾਲਾ ਹੈ। ਹਾਲੇਲੂਇਆ। ਜੇ ਕਿਸੇ ਦਾ ਲੈਣ ਦੇਣ ਦੱਬਿਆ ਕੁੱਟਿਆ ਆ, ਅੱਜ ਉਹਨੂੰ ਫੋਨ ਕਰਕੇ ਕਹਿ ਦਿਓ ਕੋਈ ਨਹੀਂ, ਭਾਵੇਂ ਮੈਂ ਤੈਨੂੰ ਥੋੜਾ ਥੋੜਾ ਕਰਕੇ ਮੋੜਾਂ, ਮੈਂ ਮੋੜੂੰਗਾ ਜ਼ਰੂਰ। ਭਾਵੇਂ ਤੁਸੀਂ ਕਿਸੇ ਦਾ ਲੱਖ ਰੁਪਈਆ ਦੇਣਾ, ਸੌ ਸੌ ਕਰਕੇ ਮੋੜਨਾ ਸ਼ੁਰੂ ਕਰ ਦਿਓ, ਪਰ ਮੁੱਕਰਿਓ ਨਾ। ਜਿਹਦਾ ਦੇਣਾ ਉਹਨੂੰ ਕਹੋ ਹਾਂ ਮੈਂ ਤੇਰਾ ਦੇਣਾ ਹੈ।
ਔਰ ਜਿਹਦੇ ਕੋਲੋਂ ਲੈਣਾ ਆ, ਕਦੀ ਨਾ ਕਹੋ ਇਹ ਮਰ ਜਾਏ, ਇਹ ਰੁੜ ਜਾਵੇ, ਇਹਦਾ ਨਾਸ਼ ਹੋ ਜਾਵੇ। ਯਾਦ ਰੱਖੋ ਇਸ ਗੱਲ ਨੂੰ। ਬਹੁਤ ਸਾਰੇ ਲੋਕ ਜਦੋਂ ਕੋਈ ਬੰਦਾ ਉਹਨਾਂ ਦੇ ਪੈਸੇ ਮਾਰ ਲੈਂਦਾ ਆ, ਉਹਦੇ ਲਈ ਕੀ ਦੁਆਵਾਂ ਕਰਦੇ ਆ? ਕਹਿੰਦੇ ਤੂੰ ਸਾਡਾ ਹੱਕ ਖਾਧਾ ਨਾ, ਹੁਣ ਰੱਬ ਕਰਕੇ ਤੂੰ ਭੁੱਖਾ ਮਰੇ। ਜੇ ਉਹ ਭੁੱਖਾ ਮਰ ਗਿਆ, ਫਿਰ ਤੁਹਾਡੇ ਪੈਸੇ ਕਿੱਦਾਂ ਵਾਪਸ ਆਉਣਗੇ? ਫਿਰ ਤਾਂ ਉਹਨੇ ਹੋਰਾਂ ਦੇ ਵੀ ਦੋ ਚੌਂ ਦੇ ਖਾ ਜਾਣੇ ਆ ਮਾਰ ਕੇ। ਉਹ ਰੱਜੂਗਾ, ਉਹਦੇ ਕੋਲੇ ਜ਼ਿਆਦਾ ਹੋਊਗਾ ਤਾਂ ਹੀ ਤਾਂ ਤੁਹਾਡੇ ਮੋੜੂਗਾ। ਤਾਂ ਤੁਸੀਂ ਗਲਤ ਬੋਲਦੇ ਆ ਉਹਦੇ ਲਈ। ਜਿਹਨੇ ਤੁਹਾਡਾ ਹੱਕ ਮਾਰਿਆ ਆ, ਤੁਸੀਂ ਉਹਦੇ ਲਈ ਦੁਆ ਕਰੋ ਕਿ ਪ੍ਰਭੂ ਇਹਨੂੰ ਇੰਨਾ ਦਿਓ ਕਿ ਇਹਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਣ, ਸਗੋਂ ਇਹਨੂੰ ਓਵਰਫਲੋ ਕਰੋ ਕਿ ਜਿਹਦਾ ਜਿਹਦਾ ਇਹਨੇ ਮੋੜਨਾ ਆ, ਇਹ ਖੁਸ਼ੀ ਦੇ ਨਾਲ ਮੋੜ ਸਕੇ। ਇਹਨੂੰ ਇਹਦੀਆਂ ਮਜਬੂਰੀਆਂ ਚੋਂ ਬਾਹਰ ਕੱਢੋ, ਜਿਹੜੀਆਂ ਮਜਬੂਰੀਆਂ ਦਾ ਕਰਕੇ ਇਹਨੇ ਸਾਡਾ ਧਨ ਮਾਰਿਆ ਹੋਇਆ ਆ। ਉਹਦੀ ਉਹਦੇ ਲਈ ਸ਼ੁਕਰਗੁਜ਼ਾਰੀ ਕਰੋ, ਉਹਦੀ ਸੁੱਖ ਮਨਾਓ, ਔਰ ਤੁਹਾਡੀਆਂ ਪ੍ਰਾਰਥਨਾਵਾਂ ਦਾ ਕਰਕੇ ਪਰਮੇਸ਼ਵਰ ਜੀ ਉਹਨੂੰ ਹਲੀਮ ਵੀ ਕਰਨਗੇ, ਬਰਕਤ ਵੀ ਦੇਣਗੇ ਔਰ ਤੁਹਾਡੇ ਦੱਬੇ ਹੋਏ ਪੈਸੇ ਵਾਪਸ ਵੀ ਆਉਣਗੇ। ਪਰ ਜੇ ਤੁਸੀਂ ਕਹੋਗੇ ਭੁੱਖਾ ਮਰ ਜਵੇ, ਇਹ ਰੁੜ ਜਵੇ, ਇਹਦਾ ਰਵੇ ਕੱਖ ਨਾ, ਫਿਰ ਉਹ ਤੁਹਾਨੂੰ ਕੀ ਮੋੜੂਗਾ? ਫਿਰ ਤਾਂ ਉਹਦਾ ਸਭ ਕੁਝ ਖਤਮ ਹੋ ਗਿਆ। ਫਿਰ ਤੁਸੀਂ ਉਹਦੇ ਉੱਤੇ ਮੁਕੱਦਮਾ ਵੀ ਕਰ ਲਓਗੇ ਤਦ ਵੀ ਨਹੀਂ ਮਿਲੂਗਾ, ਕਿਉਂਕਿ ਉਹ ਕੋਰਟ ਵਿੱਚ ਡਿਕਲੇਅਰ ਹੋ ਜਾਊਗਾ ਕਿ ਇਹਦੇ ਕੋਲ ਕੁਝ ਹੈ ਹੀ ਨਹੀਂ, ਤਾਂ ਤੁਹਾਨੂੰ ਕੁਝ ਨਹੀਂ ਮਿਲੂਗਾ। ਇਸ ਲਈ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਿਹੜਾ ਤੇਰੇ ਨਾਲ ਬੁਰਾਈ ਕਰੇ ਤੂੰ ਭਲਾਈ ਨਾਲ ਉਹਨੂੰ ਜਿੱਤ ਲੈ। ਜਿਹੜੇ ਤੇਰੇ ਨਾਲ ਬੁਰਾ ਕਰਨ ਤੂੰ ਉਹਨਾਂ ਲਈ ਦੁਆਵਾਂ ਕਰਨ। ਉਹਦਾ ਇੱਕ ਲੌਜਿਕ ਆ, ਕਿਉਂਕਿ ਜਦੋਂ ਤੁਸੀਂ ਦੁਆਵਾਂ ਕਰੋਗੇ ਉਹ ਲੋਕੀ ਬਦਲ ਜਾਣਗੇ ਔਰ ਉਹ ਬੁਰਾਈ ਦੇ ਵੱਟੇ ਤੁਹਾਡੇ ਨਾਲ ਭਲਾਈ ਕਰਨਾ ਸ਼ੁਰੂ ਕਰ ਦੇਣਗੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਦਾ ਵਚਨ ਕਹਿੰਦਾ ਮੇਰੇ ਰਾਹ ਵੀ ਤੁਹਾਡੇ ਨਾਲੋਂ ਉੱਚੇ ਤੇ ਮੇਰੀਆਂ ਸੋਚਾਂ ਵੀ ਤੁਹਾਡੇ ਨਾਲੋਂ ਉੱਚੀਆਂ ਆ। ਹਾਲੇਲੂਇਆ। ਪਹਿਲਾ ਥੈਸਲੋਨੀਕੀਆ ਉਹਦਾ ਦੋ ਨੰਬਰ ਅਧਿਆਏ ਉਹਦੀ ਤੇਰਾਂ ਨੰਬਰ ਪੰਕਤੀ ਚ ਇਦਾਂ ਲਿਖਿਆ, ਇਸ ਕਾਰਨ ਅਸੀਂ ਵੀ ਨਿੱਤ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਭਈ ਜਦ ਤੁਹਾਨੂੰ ਪਰਮੇਸ਼ਵਰ ਦਾ ਸੁਣਿਆ ਹੋਇਆ ਵਚਨ ਸਾਥੋਂ ਮਿਲਿਆ ਤਾਂ ਉਹਨੂੰ ਮਨੁੱਖ ਦਾ ਵਚਨ ਕਰਕੇ ਨਹੀਂ, ਸਗੋਂ ਜਿਵੇਂ ਉਹ ਸੱਚੀ ਮੁੱਚੀ ਹੈ ਪਰਮੇਸ਼ਵਰ ਦਾ ਵਚਨ ਕਰਕੇ ਕਬੂਲ ਕੀਤਾ ਅਤੇ ਉਹ ਤੁਹਾਡੇ ਨਿਹਚਾਵਾਨਾਂ ਵਿੱਚ ਕੰਮ ਵੀ ਕਰਦਾ ਹੈ। ਹੁਣ ਇੱਥੇ ਪਰਮੇਸ਼ਵਰ ਦਾ ਵਚਨ ਸਾਡੇ ਨਾਲ ਗੱਲਾਂ ਕਰਦਾ ਪ੍ਰਭੂ ਦੇ ਦਾਸ ਦੇ ਰਾਹੀਂ। ਕਹਿੰਦਾ ਜਿਹੜਾ ਕਹਿੰਦਾ ਅਸੀਂ ਤੁਹਾਨੂੰ ਵਚਨ ਦੱਸਿਆ ਜੋ ਪਰਮੇਸ਼ਵਰ ਤੋਂ ਸਾਨੂੰ ਮਿਲਿਆ, ਕਹਿੰਦਾ ਅਸੀਂ ਤੁਹਾਨੂੰ ਉਹ ਵਚਨ ਦੱਸਿਆ, ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਉਸ ਵਚਨ ਨੂੰ ਮਨੁੱਖਾਂ ਦੀਆਂ ਗੱਲਾਂ ਸਮਝ ਕੇ ਨਹੀਂ ਸੁਣਿਆ, ਤੁਸੀਂ ਇਹ ਸਮਝ ਕੇ ਨਹੀਂ ਸੁਣਿਆ ਕਿ ਬੰਦਾ ਮੈਨੂੰ ਆਹ ਗੱਲ ਕਹਿੰਦਾ, ਪਰ ਤੁਸੀਂ ਸੱਚੀ ਇਸ ਗੱਲ ਨੂੰ ਮੰਨਿਆ ਕਿ ਇਸ ਬੰਦੇ ਦੇ ਰਾਹੀਂ ਅੱਜ ਪਰਮੇਸ਼ਵਰ ਮੇਰੇ ਨਾਲ ਗੱਲ ਕਰ ਰਿਹਾ ਆ।
ਜਦੋਂ ਇਸ ਜਗ੍ਹਾ ਤੋਂ, ਪਰਮੇਸ਼ਵਰ ਦੀ ਵੇਦੀ ਤੋਂ ਜਦੋਂ ਕੋਈ ਵਿਅਕਤੀ ਪਰਮੇਸ਼ਵਰ ਦਾ ਵਚਨ ਪੜ੍ਹਦਾ ਆ, ਤਾਂ ਉਦੋਂ ਤੁਸੀਂ ਇਹ ਨਾ ਸਮਝੋ ਕਿ ਅੱਜ ਫਲਾਨਾ ਜਿਹੜਾ ਆ ਪ੍ਰਚਾਰ ਕਰ ਰਿਹਾ ਆ। ਬਸ ਤੁਹਾਡੇ ਲਈ ਇੱਕੋ ਗੱਲ ਹੋਣੀ ਚਾਹੀਦੀ ਆ, ਚਿਹਰਾ ਭਾਵੇਂ ਜਿਹੜਾ ਮਰਜ਼ੀ ਆ, ਪਰ ਤੁਹਾਡੇ ਨਾਲ ਪਰਮੇਸ਼ਵਰ ਦਾ ਆਤਮਾ ਗੱਲ ਕਰ ਰਿਹਾ ਆ। ਆਵਾਜ਼ ਜਿਹਦੀ ਮਰਜ਼ੀ ਆ, ਤੁਹਾਡੇ ਨਾਲ ਪਰਮੇਸ਼ਵਰ ਦਾ ਆਤਮਾ ਗੱਲ ਕਰ ਰਿਹਾ ਆ। ਤੁਹਾਡੇ ਲਈ ਚਿਹਰੇ ਮਾਇਨੇ ਨਹੀਂ ਰੱਖਣੇ ਚਾਹੀਦੇ ਕਿ ਅੱਜ ਫਲਾਨਾ ਬੰਦਾ ਨਹੀਂ ਆਇਆ, ਅੱਜ ਵਚਨ 'ਚ ਉਹ ਪਾਵਰ ਨਹੀਂ ਸੀ। ਵਚਨ ਦੀ ਪਾਵਰ ਸਦਾ ਹੀ ਅਟਲ ਆ। ਹਾਲੇਲੂਇਆ। ਵਚਨ ਦੀ ਪਾਵਰ ਕਦੀ ਖਤਮ ਨਹੀਂ ਹੁੰਦੀ। ਉਹਨੂੰ ਚਾਹੇ ਤੁਸੀਂ ਲਾਊਡਲੀ ਬੋਲੋ, ਚਾਹੇ ਤੁਸੀਂ ਉਹਨੂੰ ਸਲੋਲੀ ਬੋਲੋ, ਵਚਨ ਵਚਨ ਆ, ਵਚਨ ਜਿਉਂਦਾ ਆ, ਦੋ ਧਾਰੀ ਤਲਵਾਰ ਦੇ ਨਾਲੋਂ ਤਿੱਖਾ ਆ ਔਰ ਜੀਵਨ ਦੇਣ ਦੀ ਸਾਮਰਥ ਰੱਖਦਾ ਆ, ਕੰਮ ਕਰਨ ਦੀ ਸਾਮਰਥ ਰੱਖਦਾ ਆ। ਹਾਲੇਲੂਇਆ। ਇਸ ਲਈ ਚਾਹੇ ਵਚਨ ਇੱਕ ਛੋਟਾ ਬੱਚਾ ਹੀ ਕਿਉਂ ਨਾ ਬੋਲ ਦੇ, ਪਰ ਵਚਨ ਦਾ ਜੋ ਮਾਇਨਾ ਆ, ਜੋ ਉਹਦੀ ਵੈਲਿਊ ਆ, ਜੋ ਉਹਦੀ ਪਾਵਰ ਸਟਰੈਂਥ ਆ, ਉਹਨੇ ਉਦਾਂ ਹੀ ਕੰਮ ਕਰਨਾ ਜਿੱਦਾਂ ਕਿਸੇ ਬਜ਼ੁਰਗ ਦੇ ਮੂੰਹ ਚੋਂ ਨਿਕਲਿਆ ਹੋਇਆ ਵਚਨ ਕੰਮ ਕਰਦਾ ਹੈ। ਇਸ ਲਈ ਇਸ ਭਰਮ ਨੂੰ ਜ਼ਰੂਰ ਆਪਣੇ ਮਨ ਚੋਂ ਕੱਢਣਾ ਆ ਕਿ ਅੱਜ ਫਲਾਣੇ ਨੇ ਵਚਨ ਨਹੀਂ ਕੀਤਾ, ਗੱਲ ਨਹੀਂ ਬਣੀ। ਗੱਲ ਤੁਹਾਡੀ ਬੰਦੇ ਨਾਲ ਨਹੀਂ ਬਣਨੀ, ਗੱਲ ਤੁਹਾਡੀ ਪਰਮੇਸ਼ਵਰ ਦੇ ਵਚਨ ਦੇ ਨਾਲ ਹੋਣੀ ਚਾਹੀਦੀ ਹੈ। ਤਾਂ ਪਰਮੇਸ਼ਵਰ ਦਾ ਵਚਨ ਆ ਗਿਆ, ਮਤਲਬ ਜੀਵਨ ਸਫਲ ਹੋ ਗਿਆ, ਮਤਲਬ ਪਰਮੇਸ਼ਵਰ ਦੇ ਆਤਮਾ ਨੇ ਤੁਹਾਡੇ ਨਾਲ ਗੱਲ ਕਰ ਲਈ। ਔਰ ਇੱਥੇ ਪ੍ਰਭੂ ਦਾ ਦਾਸ ਕੀ ਕਹਿੰਦਾ? ਕਹਿੰਦਾ ਮੈਂ ਧੰਨਵਾਦ ਕਰਦਾ ਆ। ਕਿਉਂ ਧੰਨਵਾਦ ਕਰ ਰਿਹਾ? ਉਹ ਉਹਨਾਂ ਲੋਕਾਂ ਤੋਂ ਖੁਸ਼ ਆ ਕਿਉਂਕਿ ਉਹਨਾਂ ਲੋਕਾਂ ਨੇ ਇਹ ਨਹੀਂ ਸਮਝਿਆ ਕਿ ਅੱਜ ਸਾਡੇ ਨਾਲ ਪੌਲੁਸ ਗੱਲਾਂ ਕਰ ਰਿਹਾ। ਉਹਨਾਂ ਨੇ ਇਹ ਨਹੀਂ ਸਮਝਿਆ ਅੱਜ ਸਾਡੇ ਨਾਲ ਬਰਨਾਬਾਸ ਗੱਲਾਂ ਕਰ ਰਿਹਾ, ਅੱਜ ਸਾਡੇ ਨਾਲ ਪਤਰਸ ਗੱਲਾਂ ਕਰ ਰਿਹਾ। ਪਰ ਉਹਨਾਂ ਨੇ ਕੀ ਸਮਝਿਆ? ਅੱਜ ਸਾਡੇ ਨਾਲ ਪਰਮੇਸ਼ਵਰ ਦਾ ਆਤਮਾ ਗੱਲਾਂ ਕਰ ਰਿਹਾ ਹੈ, ਅੱਜ ਸਾਡੇ ਨਾਲ ਖੁਦ ਖੁਦਾਵੰਦ ਆਪ ਗੱਲਾਂ ਕਰ ਰਹੇ ਆ। ਤੇ ਇੱਥੇ ਲਿਖਿਆ, ਕਹਿੰਦਾ ਜੋ ਬਚਨ ਸਾਥੋਂ ਤੁਹਾਨੂੰ ਮਿਲਿਆ, ਉਹਨੂੰ ਮਨੁੱਖਾਂ ਦਾ ਬਚਨ ਕਰਕੇ ਨਹੀਂ, ਸਗੋਂ ਜਿਵੇਂ ਉਹ ਸੱਚੀ ਮੁੱਚੀ ਹੈ, ਜਿੱਦਾਂ ਸੱਚੀ ਉਹ ਵਚਨ ਆ, ਉਸੇ ਤਰ੍ਹਾਂ ਪਰਮੇਸ਼ਵਰ ਦਾ ਵਚਨ ਕਰਕੇ ਤੁਸੀਂ ਕਬੂਲ ਕੀਤਾ ਆ। ਤੁਸੀਂ ਉਹਨੂੰ ਕਿੱਦਾਂ ਕਬੂਲ ਕੀਤਾ ਆ? ਪਰਮੇਸ਼ਵਰ ਦਾ ਵਚਨ ਸਮਝ ਕੇ। ਤੁਸੀਂ ਇਹ ਸਮਝ ਕੇ ਨਹੀਂ ਅੱਜ ਗੁਰਸ਼ਰਨ ਸਾਡੇ ਨਾਲ ਗੱਲਾਂ ਕਰ ਰਹੀ ਆ, ਪਰ ਕੀ ਸਮਝ ਕੇ ਤੁਸੀਂ ਪਰਮੇਸ਼ਵਰ ਦਾ ਵਚਨ ਸੁਣ ਰਹੇ ਆ? ਅੱਜ ਪਰਮੇਸ਼ਵਰ ਦਾ ਆਤਮਾ ਸਾਡੇ ਨਾਲ ਗੱਲਾਂ ਕਰ ਰਿਹਾ ਆ। ਅੱਜ ਪਰਮੇਸ਼ਵਰ ਦਾ ਆਤਮਾ ਸਾਡੀ ਕਰੈਕਸ਼ਨ ਕਰ ਰਿਹਾ ਆ। ਅੱਜ ਪਰਮੇਸ਼ਵਰ ਦਾ ਆਤਮਾ ਸਾਡੀ ਬਰਕਤ ਡਿਕਲੇਅਰ ਕਰ ਰਿਹਾ ਆ। ਤਾਂ ਕਹਿੰਦਾ ਤੁਸੀਂ ਉਹਨੂੰ ਜਿੱਦਾਂ ਉਹ ਸੱਚੀ ਮੁੱਚੀ ਹੈਗਾ ਪਰਮੇਸ਼ਵਰ ਦਾ ਵਚਨ ਕਰਕੇ ਕਬੂਲ ਕੀਤਾ, ਉਹ ਤੁਹਾਡੇ ਨੇਚਾਵਾਨਾਂ ਵਿੱਚ ਜਿਹੜੇ ਵਿਸ਼ਵਾਸ ਕਰਨ ਵਾਲੇ ਆ ਉਹਨਾਂ ਵਿੱਚ ਕੰਮ ਵੀ ਕਰਦਾ ਆ। ਜੇ ਤੁਸੀਂ ਚਾਹੁੰਦੇ ਪਰਮੇਸ਼ਵਰ ਦਾ ਵਚਨ ਕੰਮ ਕਰੇ, ਤੁਸੀਂ ਦੇਖੋ ਇੱਥੋਂ ਪਰਮੇਸ਼ਵਰ ਦਾ ਵਚਨ ਬੋਲਿਆ ਜਾਂਦਾ, ਕਈਆਂ ਦੇ ਜੀਵਨ 'ਚ ਕੰਮ ਕਰਦਾ, ਕਈਆਂ ਦੇ ਜੀਵਨ 'ਚ ਕਰਦਾ ਹੀ ਨਹੀਂ। ਉਹਦਾ ਕੀ ਮਤਲਬ ਆ? ਕਈਆਂ ਨੇ ਉਹਨੂੰ ਪਰਮੇਸ਼ਵਰ ਦਾ ਵਚਨ ਸਮਝਿਆ ਤੇ ਕਈਆਂ ਨੇ ਸੋਚਿਆ ਅੱਜ ਫਲਾਨਾ ਪ੍ਰਚਾਰਕ ਸੀ।
ਜਿਨ੍ਹਾਂ ਨੇ ਪਰਮੇਸ਼ਵਰ ਦਾ ਵਚਨ ਸਮਝਿਆ, ਉਹਨਾਂ ਦੇ ਜੀਵਨ ਵਿੱਚ ਉਹ ਕੰਮ ਕਰਦਾ ਆ, ਤੇ ਜਿਨ੍ਹਾਂ ਨੇ ਕਿਹਾ ਅੱਜ ਫਲਾਨਾ ਪ੍ਰਚਾਰਕ ਸੀ, ਉਹਨਾਂ ਦੇ ਜੀਵਨ ਵਿੱਚ ਕੋਈ ਕੰਮ ਨਹੀਂ ਹੋਣਾ। ਜਿਨ੍ਹਾਂ ਨੇ ਇਹ ਸਮਝਿਆ ਕਿ ਇਹਨੇ ਅੱਜ ਸਾਨੂੰ ਲਾ ਕੇ ਸੁਣਾਇਆ, ਮਨ ਦੀਆਂ ਗੱਲਾਂ ਕੀਤੀਆਂ, ਉਹਨਾਂ ਦੇ ਜੀਵਨ 'ਚ ਕੋਈ ਕੰਮ ਨਹੀਂ ਹੋਣਾ। ਪਰ ਜਿਨ੍ਹਾਂ ਨੇ ਕਿਹਾ ਕਿ ਇਹ ਤਾਂ ਮੇਰੇ ਨਾਲ ਹੀ ਗੱਲ ਹੋ ਰਹੀ ਹੈ, ਤਾਂ ਮੇਰੀ ਕਮੀ ਦੱਸ ਰਿਹਾ ਹੈ ਵਚਨ, ਕਿਉਂਕਿ ਪਰਮੇਸ਼ਵਰ ਦੇ ਆਤਮਾ ਤੋਂ ਕੁਝ ਵੀ ਲੁਕਿਆ ਹੋਇਆ ਨਹੀਂ ਹੈ, ਇਹ ਮੇਰਾ ਹੀ ਸੁਧਾਰ ਕਰ ਰਿਹਾ ਹੈ, ਮੈਨੂੰ ਇਸ ਚੀਜ਼ ਦੀ ਜ਼ਰੂਰਤ ਸੀ, ਮੇਰੇ ਮਨ 'ਚ ਇਹ ਸਵਾਲ ਸੀ, ਪਰਮੇਸ਼ਵਰ ਦੇ ਵਚਨ ਦੇ ਰਾਹੀਂ ਮੇਰੇ ਸਵਾਲ ਦਾ ਉੱਤਰ ਮਿਲ ਗਿਆ। ਤਾਂ ਇਟ ਮੀਨ ਜਦੋਂ ਤੁਸੀਂ ਇਹ ਮੰਨ ਲਿਆ ਕਿ ਪਰਮੇਸ਼ਵਰ ਦਾ ਆਤਮਾ ਮੇਰੇ ਨਾਲ ਗੱਲਾਂ ਕਰਦਾ, ਫਿਰ ਜੋ ਉਸ ਵਚਨ ਦੇ ਵਿੱਚੋਂ ਦੀ ਬੋਲਿਆ ਗਿਆ ਉਹ ਤੁਹਾਡੇ ਜੀਵਨ 'ਚ ਪੂਰਾ ਹੋ ਜਾਣਾ ਹੈ। ਹਾਲੇਲੂਇਆ। ਜਦੋਂ ਅਸੀਂ ਇੱਕ ਕਸ਼ਮਕਸ਼ ਦੇ ਵਿੱਚ ਹੁੰਨੇ ਆ, ਅਸੀਂ ਇੱਕ ਯੁੱਧ ਦੇ ਮੈਦਾਨ ਦੇ ਵਿੱਚ ਹੁੰਨੇ ਆ, ਹਰ ਬੰਦਾ ਇੱਕ ਲੜਾਈ ਲੜ ਰਿਹਾ ਆ। ਉਹ ਜਦੋਂ ਵੀ ਵਿਹਲਾ ਬੈਠਦਾ, ਉਸੇ ਵੇਲੇ ਲੜਾਈ ਲੜਾਈ ਦੇ ਮੈਦਾਨ ਦੇ ਵਿੱਚ ਚਲ ਜਾਂਦਾ। ਉਹਦੇ ਦਿਮਾਗ 'ਚ ਕਿੰਨੀਆਂ ਚੀਜ਼ਾਂ ਜਿਹੜੀਆਂ ਆ ਉਹ ਘੋਲ ਘੋਲ ਮਘੋਲ ਹੋਣ ਡਈਆਂ ਆ, ਗੁੱਥਮ ਗੁੱਥਾ ਹੋ ਰਿਹਾ ਆ, ਉਹ ਰੈਸਲਿੰਗ ਚੱਲ ਰਹੀ ਉਹਦੇ ਅੰਦਰ। ਪਰ ਜੇਕਰ ਅਸੀਂ ਜਿੱਦਾਂ ਵਚਨ ਦੇ ਵਿੱਚ ਲਿਖਿਆ ਆ, ਤੁਹਾਨੂੰ ਪਤਾ ਵਚਨ ਨੇ ਸਾਨੂੰ ਯੁੱਧ ਦੇ ਸ਼ਸਤਰ ਵਸਤਰ ਦਿੱਤੇ ਹੋਏ ਆ। ਮੁਕਤੀ ਦਾ ਟੋਪ ਆ, ਧਰਮ ਦੀ ਸੰਜੋ ਆ, ਸੱਚਾਈ ਦਾ ਕਮਰ ਕੱਸਾ ਆ, ਨਿਹਚਾ ਦੀ ਢਾਲ ਆ, ਰੂਹ ਦੀ ਤਲਵਾਰ ਆ, ਮੇਲ ਮਿਲਾਪ ਦੀ ਜੁੱਤੀ ਆ। ਜੇਕਰ ਕੋਈ ਯੁੱਧ ਦੇ ਮੈਦਾਨ ਦੇ ਵਿੱਚ ਯੁੱਧ ਵਾਲੇ ਕੱਪੜੇ ਪਾ ਕੇ ਚਲਿਆ ਜਾਵੇ, ਤਲਵਾਰ ਵੀ ਫੜੀ ਆ, ਟੋਪ ਵੀ ਪਾਇਆ ਆ, ਸੰਜੋ ਵੀ ਪਾਈ ਆ, ਢਾਲ ਵੀ ਲਈ ਆ, ਜੁੱਤੀ ਵੀ ਮਜ਼ਬੂਤ ਪਾਈ ਆ ਪੈਰਾਂ ਦੇ ਵਿੱਚ, ਪਰ ਜਾ ਕੇ ਹਿੱਲ ਜੁੱਲ ਨਾ ਕਰੇ, ਤਲਵਾਰ ਨਾ ਚਲਾਵੇ, ਬਸ ਖੜਾ ਰਵੇ, ਤੁਹਾਨੂੰ ਕੀ ਲੱਗਦਾ ਉਹ ਜਿੱਤ ਜੂਗਾ? ਉਹ ਲੜਾਈ ਜਿੱਤ ਸਕਦਾ? ਇੱਕ ਬਾਕਸਰ ਬਾਕਸਿੰਗ ਵਾਲੇ ਗਲਵਜ਼ ਪਾ ਲਵੇ, ਦਸਤਾਨੇ ਪਾ ਲਵੇ, ਮੂੰਹ ਦੇ ਵਿੱਚ ਉਹ ਦੰਦਾਂ ਦਾ ਜੋੜਾ ਵੀ ਜਿਹੜਾ ਆ ਦੰਦ ਪ੍ਰੋਟੈਕਟ ਕਰਨ ਵਾਲਾ ਉਹ ਵੀ ਪਾ ਲਵੇ, ਸਿਰ ਉੱਤੇ ਉਹ ਗੱਦੇਦਾਰ ਹੈਲਮਟ ਵੀ ਪਾ ਲਵੇ, ਪਰ ਜਿਹੜਾ ਉਹਦੇ ਨਾਲ ਲੜਨ ਵਾਸਤੇ ਆਇਆ ਉਹਦੇ ਉੱਤੇ ਵਾਰ ਨਾ ਕਰੇ, ਉਹਦੇ ਉੱਤੇ ਘਸੁੰਨ ਨਾ ਚਲਾਵੇ, ਕੀ ਉਹ ਬਾਕਸਰ ਜਿੱਤ ਜੂਗਾ? ਇੱਕ ਪਹਿਲਵਾਨ ਖਾ ਪੀ ਕੇ ਚੰਗਾ ਸਰੀਰ ਬਣਾ ਕੇ ਅਖਾੜੇ ਵਿੱਚ ਚਲਿਆ ਜਾਵੇ, ਪਰ ਜਾ ਕੇ ਘੁਲੇ ਨਾ, ਕੀ ਉਹ ਉਸ ਲੜਾਈ ਨੂੰ ਜਿੱਤ ਜੂਗਾ? ਭਾਵੇਂ ਸਾਡੇ ਲਈ ਪਰਮੇਸ਼ਵਰ ਜੀ ਨੇ ਸ਼ਸਤਰ ਵਸਤਰ ਦਿੱਤੇ ਆ, ਪਰ ਜਿਹੜੀ ਸਾਨੂੰ ਰੂਹ ਦੀ ਤਲਵਾਰ ਪਰਮੇਸ਼ਵਰ ਦਾ ਵਚਨ ਦਿੱਤਾ ਆ, ਜਦ ਤੱਕ ਸਾਨੂੰ ਤਲਵਾਰਬਾਜ਼ੀ ਕਰਨੀ ਨਹੀਂ ਆਏਗੀ, ਜਦ ਤੱਕ ਸਾਨੂੰ ਉਸ ਵਚਨ ਦਾ ਇਸਤੇਮਾਲ ਕਰਨਾ ਨਹੀਂ ਆਏਗਾ, ਅਸੀਂ ਫਤਿਹਮੰਦ ਨਹੀਂ ਹੋ ਸਕਦੇ।
ਜੇ ਤੁਸੀਂ ਰੋਜ਼ ਕਹੋ ਕਿ ਮੈਂ ਮੁਕਤੀ ਦਾ ਟੋਪ ਪਾਇਆ ਆ, ਮੈਂ ਧਰਮ ਦੀ ਸੰਜੋ ਪਾਈ ਆ, ਮੇਰੇ ਹੱਥ 'ਚ ਰੂਹ ਦੀ ਤਲਵਾਰ ਆ, ਪਰ ਲੋੜ ਵੇਲੇ ਤੁਹਾਨੂੰ ਵਚਨ ਦਾ ਪਤਾ ਨਾ ਹੋਵੇ, ਤੁਹਾਡੇ ਦਿਲ ਦੇ ਅੰਦਰ ਵਚਨ ਨਾ ਹੋਵੇ, ਤੁਹਾਡੀ ਸਮਝ ਦੇ ਅੰਦਰ ਵਚਨ ਨਾ ਹੋਵੇ, ਤੁਹਾਨੂੰ ਸਮਝ ਨਾ ਆਵੇ ਕਿ ਇਸ ਵੇਲੇ ਮੈਂ ਕਿਹੜਾ ਵਚਨ ਬੋਲਣਾ ਆ, ਉਹ ਵਚਨ ਤੁਹਾਡੇ ਅੰਦਰੋਂ ਕੋਈ ਤਸੱਲੀ ਨਾ ਦਿੰਦਾ ਹੋਵੇ, ਇਹਦਾ ਮਤਲਬ ਤੁਸੀਂ ਸਿਰਫ ਕੱਪੜੇ ਹੀ ਪਾਏ ਆ, ਤੁਹਾਨੂੰ ਲੜਨਾ ਘੁਲਣਾ ਕੋਈ ਨਹੀਂ ਆਉਂਦਾ। ਤਾਂ ਜਦੋਂ ਅਸੀਂ ਕਹਿੰਦੇ ਆ ਪ੍ਰਭੂ ਤੁਸੀਂ ਸਾਨੂੰ ਰੂਹ ਦੀ ਤਲਵਾਰ ਦਿੱਤੀ, ਮੈਂ ਉਹ ਰੂਹ ਦੀ ਤਲਵਾਰ ਫੜ ਲਈ ਆ, ਹੁਣ ਨਾਲ ਇਹ ਵੀ ਕਹੋ ਕਿ ਪ੍ਰਭੂ ਜੀ ਮੈਨੂੰ ਇਹ ਤਲਵਾਰ ਚਲਾਉਣੀ ਵੀ ਸਿਖਾਓ, ਮੈਨੂੰ ਤਲਵਾਰਬਾਜ਼ੀ ਕਰਨੀ ਸਿਖਾਓ। ਪ੍ਰਭੂ ਯਿਸੂ ਮਸੀਹ ਜੀ ਨੇ ਤਲਵਾਰਬਾਜ਼ੀ ਕੀਤੀ, ਤੁਹਾਨੂੰ ਪਤਾ ਜਦੋਂ ਉਜਾੜਾਂ ਦੇ ਵਿੱਚ ਸ਼ੈਤਾਨ ਪ੍ਰਭੂ ਯਿਸੂ ਮਸੀਹ ਜੀ ਨੂੰ ਪਰਖਣ ਦੇ ਲਈ ਆਇਆ ਤਾਂ ਪ੍ਰਭੂ ਯਿਸੂ ਮਸੀਹ ਨੇ ਵਚਨ ਦੇ ਰਾਹੀਂ, ਰੂਹ ਦੀ ਤਲਵਾਰ ਕੀ ਆ? ਕਹਿੰਦਾ ਪਰਮੇਸ਼ਵਰ ਦਾ ਵਚਨ। ਜਦੋਂ ਰੂਹ ਦੀ ਤਲਵਾਰ ਦੇ ਰਾਹੀਂ ਪਰਮੇਸ਼ਵਰ ਦੇ ਪੁੱਤਰ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਨੇ ਤਲਵਾਰਬਾਜ਼ੀ ਕੀਤੀ ਤਾਂ ਸ਼ੈਤਾਨ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਔਰ ਉੱਥੋਂ ਭੱਜ ਗਿਆ। ਹਾਲੇਲੂਇਆ। ਔਰ ਸੱਚੀ ਉਹ ਤਲਵਾਰਬਾਜ਼ੀ ਸਾਨੂੰ ਵੀ ਸਿੱਖਣ ਦੀ ਜ਼ਰੂਰਤ ਆ। ਪਰਮੇਸ਼ਵਰ ਦਾ ਵਚਨ ਇੱਕ ਹਥਿਆਰ ਆ। ਜੇ ਸਾਨੂੰ ਉਹ ਹਥਿਆਰ ਵਰਤਣਾ ਨਹੀਂ ਆਉਂਦਾ ਫਿਰ ਉਹ ਸਾਡੇ ਕਿਸੇ ਕੰਮ ਦਾ ਨਹੀਂ ਆ। ਹੋ ਸਕਦਾ ਫਿਰ ਉਸ ਹਥਿਆਰ ਦੇ ਨਾਲ ਅਸੀਂ ਖੁਦ ਨੂੰ ਜ਼ਖਮੀ ਕਰ ਲਈਏ, ਫੱਟੜ ਕਰ ਲਈਏ। ਜੇ ਕਿਸੇ ਅਣਜਾਣ ਬੰਦੇ ਨੂੰ ਤੁਸੀਂ ਕਹੋ ਤਲਵਾਰ ਚਲਾ, ਹੋ ਸਕਦਾ ਉਹ ਘੁਮਾਉਂਦਾ ਘੁਮਾਉਂਦਾ ਆਪਦੀਆਂ ਹੀ ਮੋਰਾਂ 'ਚ ਮਾਰ ਲਵੇ, ਹੋ ਸਕਦਾ ਉਹ ਨਾਲ ਖਲੋਤਿਆਂ ਨੂੰ ਫੱਟੜ ਕਰ ਦੇਵੇ। ਔਰ ਬਹੁਤ ਸਾਰੇ ਲੋਕ ਅੱਜ ਰੂਹ ਦੀ ਤਲਵਾਰ ਦੇ ਰਾਹੀਂ ਖੁਦ ਫੱਟੜ ਹੋ ਰਹੇ ਔਰ ਦੂਜਿਆਂ ਨੂੰ ਫੱਟੜ ਕਰ ਰਹੇ, ਕਿਉਂਕਿ ਉਹਨਾਂ ਨੂੰ ਉਸ ਤਲਵਾਰ ਨੂੰ ਚਲਾਉਣਾ ਨਹੀਂ ਆਉਂਦਾ। ਉਹ ਜੋ ਮਨ ਆਉਂਦਾ, ਜਿੱਦਾਂ ਦੀ ਸਮਝ ਆਉਂਦੀ, ਉਸੇ ਤਰੀਕੇ ਨਾਲ ਵਚਨ ਨੂੰ ਬੋਲਣਾ ਸ਼ੁਰੂ ਕਰ ਦਿੰਦੇ, ਉਸੇ ਤਰੀਕੇ ਨਾਲ ਸਮਝਾਉਣਾ ਸ਼ੁਰੂ ਕਰ ਦਿੰਦੇ ਔਰ ਸੁਣਨ ਵਾਲੇ ਠੋਕਰ ਖਾ ਜਾਂਦੇ। ਕੀ ਹੁੰਦਾ? ਉਹਨਾਂ ਦਾ ਆਤਮਾ ਵੱਢਿਆ ਟੁੱਕਿਆ ਜਾਂਦਾ ਹੈ। ਪਰ ਸਾਨੂੰ ਤਲਵਾਰਬਾਜ਼ੀ ਪਰਮੇਸ਼ਵਰ ਦਾ ਆਤਮਾ ਹੀ ਕਰਨਾ ਸਿਖਾਵੇ, ਕਿਉਂਕਿ ਇਹ ਇੱਕ ਆਤਮਿਕ ਹਥਿਆਰ ਆ ਔਰ ਇਸ ਤੋਂ ਮਜ਼ਬੂਤ ਹਥਿਆਰ ਕੋਈ ਨਹੀਂ ਹੈਗਾ। ਤਦ ਅਸੀਂ ਜਿਉਂਦੇ ਰਹਿ ਸਕਦੇ ਹਾਂ। ਹਾਲੇਲੂਇਆ। ਤਦ ਅਸੀਂ ਫਤਿਹਮੰਦ ਹੋ ਸਕਦੇ ਹਾਂ। ਯੋਹੰਨਾ ਦੀ ਕਿਤਾਬ ਉਹਦਾ ਇੱਕ ਨੰਬਰ ਅਧਿਆਇ ਔਰ ਉਹਦੀ ਇੱਕ ਤੋਂ ਤਿੰਨ ਨੰਬਰ ਪੰਕਤੀ ਦੇ ਵਿੱਚ ਲਿਖਿਆ ਆ, ਕਹਿੰਦਾ ਆਦ ਵਿੱਚ ਸ਼ਬਦ ਸੀ ਔਰ ਸ਼ਬਦ ਪਰਮੇਸ਼ਵਰ ਦੇ ਸੰਗ ਸੀ ਅਤੇ ਸ਼ਬਦ ਪਰਮੇਸ਼ਵਰ ਸੀ। ਇਹੋ ਆਦ ਵਿੱਚ ਪਰਮੇਸ਼ਵਰ ਦੇ ਸੰਗ ਸੀ, ਸਭੋ ਕੁਝ ਉਸ ਤੋਂ ਰਚਿਆ ਗਿਆ ਅਤੇ ਰਚਨਾ ਵਿੱਚ ਇੱਕ ਵਸਤ ਵੀ ਉਸ ਤੋਂ ਬਿਨਾ ਨਹੀਂ ਰਚੀ ਗਈ। ਹਾਲੇਲੂਇਆ। ਰਚਨਾ ਵਿੱਚ ਇੱਕ ਵਸਤ ਵੀ ਉਸ ਤੋਂ ਬਿਨਾ ਨਹੀਂ ਰਚੀ ਗਈ। ਸ਼ਬਦ ਹੀ ਪਰਮੇਸ਼ਵਰ ਸੀ, ਸ਼ਬਦ ਹੀ ਪਰਮੇਸ਼ਵਰ ਦੇ ਸੰਗ ਸੀ, ਸਾਰੀ ਰਚਨਾ ਸ਼ਬਦ ਤੋਂ ਹੋਈ ਔਰ ਸ਼ਬਦ ਹੀ ਸਭ ਤੋਂ ਵੱਡਾ ਹਥਿਆਰ ਆ। ਸ਼ਬਦ ਹੀ ਮੋਸਟ ਪਾਵਰਫੁਲ ਵੈਪਨ ਆ।
ਔਰ ਉਹ ਸ਼ਬਦ, ਜਿਸ ਸ਼ਬਦ ਦੇ ਨਾਲ ਸਭ ਕੁਝ ਰਚਿਆ ਗਿਆ, ਕਿਉਂਕਿ ਜਦੋਂ ਅਸੀਂ ਉਤਪਤ ਦੀ ਕਿਤਾਬ ਦੇਖਦੇ ਹਾਂ ਤਾਂ ਉੱਥੇ ਲਿਖਿਆ ਹੈ ਕਿ ਪਰਮੇਸ਼ਵਰ ਨੇ ਸ਼ਬਦ ਬੋਲਿਆ ਤੇ ਜਿੱਦਾਂ ਜਿੱਦਾਂ ਲਿਖਿਆ ਕਿ ਪਹਿਲੇ ਦਿਨ ਇਹਨਾਂ ਚੀਜ਼ਾਂ ਦੀ ਰਚਨਾ ਹੋਈ, ਦੂਜੇ ਦਿਨ ਇਹਨਾਂ ਚੀਜ਼ਾਂ ਦੀ ਰਚਨਾ ਹੋਈ, ਤਾਂ ਸਭ ਚੀਜ਼ਾਂ ਮਨੁੱਖ ਨੂੰ ਪਰਮੇਸ਼ਵਰ ਨੇ ਆਪਣੇ ਹੱਥਾਂ ਦੇ ਨਾਲ ਰਚਿਆ। ਮਨੁੱਖ ਦੇ ਬਿਨਾਂ ਬਾਕੀ ਦੀਆਂ ਸਭ ਚੀਜ਼ਾਂ ਸ਼ਬਦ ਦੇ ਦੁਆਰਾ ਰਚੀਆਂ ਗਈਆਂ। ਔਰ ਤੁਹਾਨੂੰ ਪਤਾ, ਉਹ ਸ਼ਬਦ ਤੁਹਾਡੇ ਲਈ ਤੇ ਮੇਰੇ ਲਈ ਦੇ ਦਿੱਤਾ ਗਿਆ। ਯੋਹੰਨਾ ਦੀ ਕਿਤਾਬ ਉਹਦਾ ਇੱਕ ਨੰਬਰ ਅਧਿਆਇ ਤੇ ਉਹਦੀ ਚੌਦਾਂ ਨੰਬਰ ਪੰਕਤੀ 'ਚ ਲਿਖਿਆ, ਅਤੇ ਸ਼ਬਦ ਦੇਹਧਾਰੀ ਹੋਇਆ। ਉਹੀ ਸ਼ਬਦ ਜਿਹੜਾ ਪਰਮੇਸ਼ਵਰ ਦੇ ਸੰਗ ਸੀ, ਜਿਹਦੇ ਨਾਲ ਸਭ ਕੁਝ ਰਚਿਆ ਗਿਆ, ਉਹ ਸ਼ਬਦ ਜਿਹੜਾ ਖੁਦ ਪਰਮੇਸ਼ਵਰ ਸੀ, ਉਸੇ ਸ਼ਬਦ ਨੇ ਦੇਹ ਧਾਰ ਲਈ। ਸ਼ਬਦ ਦੇਹਧਾਰੀ ਹੋਇਆ ਅਤੇ ਕਿਰਪਾ ਅਤੇ ਸੱਚਾਈ ਨਾਲ ਭਰਪੂਰ ਹੋ ਕੇ। ਪ੍ਰਭੂ ਯਿਸੂ ਮਸੀਹ ਦਾ ਸੁਭਾਅ ਕਿੱਦਾਂ ਦਾ ਸੀ? ਕਿਰਪਾ ਵਾਲਾ, ਸੱਚਾਈ ਵਾਲਾ। ਕਿਰਪਾ ਅਤੇ ਸੱਚਾਈ ਨਾਲ ਭਰਪੂਰ ਹੋ ਕੇ ਸਾਡੇ ਵਿੱਚ ਵਾਸ ਕੀਤਾ। ਕਿੱਥੇ ਵਾਸ ਕੀਤਾ? ਸਾਡੇ ਵਿੱਚ ਵਾਸ ਕੀਤਾ ਅਤੇ ਅਸਾਂ ਉਸ ਦਾ ਤੇਜ ਇਕਲੌਤੇ ਦੇ ਤੇਜ ਵਰਗਾ ਡਿੱਠਾ। ਔਰ ਵਚਨ ਚ ਲਿਖਿਆ, ਪਰਮੇਸ਼ਵਰ ਨੇ ਆਪਣਾ ਇਕਲੌਤਾ ਪੁੱਤਰ ਜਗਤ ਲਈ ਦੇ ਦਿੱਤਾ। ਹਾਲੇਲੂਇਆ। ਤਾਂ ਪ੍ਰਭੂ ਯਿਸੂ ਮਸੀਹ ਉਹ ਸ਼ਬਦ ਆ। ਕਿਉਂ ਵਚਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਮੇਰਾ ਨਾਮ ਲੈ ਕੇ ਪਿਤਾ ਕੋਲੋਂ ਮੰਗੋ, ਜੋ ਕੁਝ ਮੰਗੋਗੇ ਤੁਹਾਡੇ ਲਈ ਹੋ ਜਾਏਗਾ? ਕਿਉਂਕਿ ਸ਼ਬਦ ਦੇ ਵਿੱਚ ਸਾਮਰਥ ਆ। ਹਰ ਘੁਟਨਾ ਉਸ ਸ਼ਬਦ ਅੱਗੇ ਝੁਕਾਇਆ ਜਾਏਗਾ, ਹਰ ਜ਼ੁਬਾਨ ਉਸ ਸ਼ਬਦ ਦੇ ਲਈ ਪੁਕਾਰੇਗੀ। ਕਿਹੜਾ ਸ਼ਬਦ? ਕਿ ਯਿਸੂ ਹੀ ਪਰਮੇਸ਼ਵਰ ਆ, ਅਰਥਾਤ ਸ਼ਬਦ ਹੀ ਪਰਮੇਸ਼ਵਰ ਹੈ। ਔਰ ਇਹ ਹਥਿਆਰ ਸਾਨੂੰ ਦਿੱਤਾ ਗਿਆ, ਇਹ ਅਧਿਕਾਰ ਸਾਨੂੰ ਦਿੱਤਾ ਗਿਆ, ਇਹ ਅਥਾਰਟੀ ਸਾਨੂੰ ਦਿੱਤੀ ਗਈ। ਅਗਰ ਤੁਸੀਂ ਯਿਸੂ ਸ਼ਬਦ ਨੂੰ ਅਧਿਕਾਰ ਕਹਿ ਲਓ ਤਾਂ ਗਲਤ ਨਹੀਂ ਆ, ਇਖਤਿਆਰ ਕਹਿ ਲਓ ਤਾਂ ਗਲਤ ਨਹੀਂ ਆ, ਹਥਿਆਰ ਕਹਿ ਲਓ ਤਾਂ ਗਲਤ ਨਹੀਂ ਆ। ਕਿਉਂਕਿ ਜਦੋਂ ਤੁਸੀਂ ਯਿਸੂ ਨਾਮ ਲੈ ਕੇ ਵੈਰੀ ਦਾ ਸਾਹਮਣਾ ਕਰਦੇ ਆ, ਉਹ ਤੁਹਾਡੇ ਅੱਗੋਂ ਨੱਠ ਜਾਂਦਾ ਆ। ਤੁਸੀਂ ਯਿਸੂ ਨਾਮ ਲੈ ਕੇ ਦੁਸ਼ਟ ਆਤਮਿਆਂ ਨੂੰ ਹੁਕਮ ਕਰਦੇ ਨਿਕਲੋ ਤਾਂ ਉਹ ਨਿਕਲ ਜਾਂਦੇ ਆ। ਯਿਸੂ ਨਾਮ ਲੈ ਕੇ ਤੁਸੀਂ ਬਿਮਾਰੀਆਂ ਤੇ ਹੱਥ ਰੱਖਦੇ ਬਿਮਾਰ ਲੋਕਾਂ ਤੇ, ਉਹ ਚੰਗੇ ਹੋ ਜਾਂਦੇ ਆ। ਯਿਸੂ ਮਸੀਹ ਦੇ ਨਾਮ 'ਚ ਤੁਸੀਂ ਦੁਆਵਾਂ ਕਰਦੇ ਆ, ਉਹ ਸੁਣੀਆਂ ਜਾਂਦੀਆਂ ਆ। ਯਿਸੂ ਮਸੀਹ ਦੇ ਨਾਮ 'ਚ ਤੁਹਾਨੂੰ ਬਰਕਤਾਂ ਮਿਲਦੀਆਂ। ਯਿਸੂ ਨਾਮ 'ਚ ਤੁਹਾਡੇ ਗੁਨਾਹ ਮਾਫ ਹੋ ਜਾਂਦੇ। ਯਿਸੂ ਮਸੀਹ ਦੇ ਨਾਮ 'ਚ ਤੁਹਾਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਆ। ਇਸ ਤੋਂ ਵੱਡਾ ਹਥਿਆਰ ਕੋਈ ਹੈ ਹੀ ਨਹੀਂ, ਇਸ ਤੋਂ ਵੱਡਾ ਅਧਿਕਾਰ ਕੋਈ ਹੈ ਹੀ ਨਹੀਂ। ਔਰ ਉਹ ਅਧਿਕਾਰ ਦਾ ਨਾਮ, ਉਸ ਹਥਿਆਰ ਦਾ ਨਾਮ, ਉਸ ਸ਼ਬਦ ਦਾ ਨਾਮ, ਉਸ ਪਰਮੇਸ਼ਵਰ ਦਾ ਨਾਮ ਬਾਈਬਲ ਦੇ ਅਨੁਸਾਰ ਯਿਸੂ ਹੈ। ਹਾਲੇਲੂਇਆ। ਇਸ ਲਈ ਜਦ ਵੀ ਅਸੀਂ ਯਿਸੂ ਨਾਮ ਲੈ ਕੇ ਕੁਝ ਕਹਿੰਦੇ ਆ, ਉਹ ਕੰਮ ਹੋਣਾ ਹੀ ਹੋਣਾ ਆ, ਬਸ਼ਰਤੇ ਕਿ ਉਹ ਪੂਰੇ ਅਦਬ ਨਾਲ, ਪੂਰੇ ਆਦਰ ਨਾਲ ਤੇ ਪੂਰੀ ਰੂਹ ਨਾਲ ਤੁਹਾਡੇ ਅੰਦਰੋਂ ਨਿਕਲੇ।
ਜਦੋਂ ਤੁਸੀਂ ਕਿਸੇ ਨੂੰ ਆਸ਼ੀਸ਼ ਦਿੰਦੇ ਆ, ਯਿਸੂ ਮਸੀਹ ਦੇ ਨਾਮ 'ਚ ਤੈਨੂੰ ਬਰਕਤ ਮਿਲੇ, ਉਹਨੂੰ ਬਰਕਤ ਮਿਲਣੀ ਆ। ਯਿਸੂ ਮਸੀਹ ਦੇ ਨਾਮ 'ਚ ਤੂੰ ਚੰਗਾ ਹੋ ਜਾ, ਉਹਨੇ ਚੰਗਾ ਹੋਣਾ ਹੀ ਆ। ਯਿਸੂ ਮਸੀਹ ਦੇ ਨਾਮ 'ਚ ਮੇਰੇ ਸਾਰੇ ਦੁੱਖ ਕੱਟੇ ਜਾਣ, ਕੱਟੇ ਜਾਣਗੇ। ਯਿਸੂ ਮਸੀਹ ਦੇ ਨਾਮ 'ਚ ਮੈਂ ਇਹਨਾਂ ਸਮੱਸਿਆਵਾਂ 'ਚੋਂ ਬਾਹਰ ਆਉਣਾ, ਤੁਸੀਂ ਬਾਹਰ ਆਓਗੇ, ਕਿਉਂਕਿ ਉਹ ਸਾਮਰਥ ਵਾਲਾ ਨਾਮ ਆ, ਉਹ ਇਖਤਿਆਰ ਵਾਲਾ, ਅਧਿਕਾਰ ਵਾਲਾ, ਬਰਕਤ ਵਾਲਾ ਨਾਮ ਆ। ਕਿਉਂਕਿ ਅਸਮਾਨਾਂ ਤੇ ਹੇਠਾਂ ਧਰਤੀ ਦੇ ਉੱਤੇ ਹੋਰ ਕੋਈ ਨਾਮ ਹੈ ਹੀ ਨਹੀਂ ਜਿਸ ਤੋਂ ਅਸੀਂ ਬਚਾਏ ਜਾ ਸਕੀਏ, ਔਰ ਉਹ ਕੇਵਲ ਤੇ ਕੇਵਲ ਬਾਈਬਲ ਦੇ ਅਨੁਸਾਰ ਉਹ ਨਾਮ ਯਿਸੂ ਨਾਮ ਆ। ਹਾਲੇਲੂਇਆ। ਔਰ ਪ੍ਰਭੂ ਯਿਸੂ ਮਸੀਹ ਜੀ ਨੇ ਵੈਰੀ ਨੂੰ ਇੱਕ ਉੱਤਰ ਦਿੱਤਾ ਜਦੋਂ ਉਜਾੜ ਦੇ ਵਿੱਚ ਵੈਰੀ ਪਰਤਾਉਣ ਵਾਸਤੇ ਆਇਆ। ਔਰ ਉੱਤਰ ਕੀ ਸੀਗਾ? ਕਹਿੰਦਾ ਮੱਤੀ ਚਾਰ ਦੀ ਚਾਰ ਵਿੱਚ, ਪਰ ਉਹਨੇ ਉੱਤਰ ਦਿੱਤਾ, ਲਿਖਿਆ ਹੈ। ਕੀ ਲਿਖਿਆ? ਭਈ ਇਨਸਾਨ ਨਿਰਾ ਰੋਟੀ ਨਾਲ ਹੀ ਜਿਉਂਦਾ ਨਹੀਂ ਰਹੇਗਾ, ਪਰ ਹਰੇਕ ਵਾਕ ਨਾਲ। ਵਾਕ ਦਾ ਕੀ ਮਤਲਬ ਹੁੰਦਾ? ਸ਼ਬਦ, ਵਰਡ। ਕਹਿੰਦਾ ਪਰ ਹਰੇਕ ਵਾਕ ਨਾਲ ਜਿਹੜਾ ਪਰਮੇਸ਼ਵਰ ਦੇ ਮੁਖੋਂ ਨਿਕਲਦਾ ਹੈ। ਸਾਡੇ ਜਿਉਂਦੇ ਰਹਿਣ ਦੇ ਲਈ ਸਿਰਫ ਰੋਟੀ ਹੀ ਕਾਫੀ ਨਹੀਂ ਆ। ਅੱਜ ਅਸੀਂ ਪਾਵਰ ਆਫ ਵਰਡ ਨੂੰ ਸਮਝ ਰਹੇ ਹਾਂ, ਸ਼ਬਦ ਦੀ ਸਾਮਰਥ ਦੇ ਬਾਰੇ ਚ ਸਿੱਖ ਰਹੇ ਹਾਂ। ਸਾਨੂੰ ਲੱਗਦਾ ਰੋਟੀ ਵਿੱਚ ਬੜੀ ਜਾਨ ਆ। ਕਿੰਨੇ ਲੋਕ ਆ ਕਿ ਉਹਨਾਂ ਨੇ ਰੋਟੀ ਖਾ ਕੇ ਹਟੇ ਹੁੰਦੇ, ਪੰਜਾਂ ਮਿੰਟਾਂ ਬਾਅਦ ਹਾਰਟ ਅਟੈਕ ਆ ਕੇ ਮਰ ਜਾਂਦੇ ਆ। ਕਿੰਨੇ ਲੋਕ ਆ ਰੋਟੀ ਖਾ ਕੇ ਘਰੋਂ ਤੁਰੇ ਹੁੰਦੇ ਆ, ਪਰ ਘਰ ਵਾਪਸ ਨਹੀਂ ਆਉਂਦੇ, ਕਿਸੇ ਹੋਰ ਤਰੀਕੇ ਦੇ ਨਾਲ ਉਹ ਵਫਾਤ ਹੋ ਜਾਂਦੇ, ਮੌਤ ਹੋ ਜਾਂਦੀ ਉਹਨਾਂ ਦੀ। ਤਾਂ ਮਨੁੱਖ ਸਿਰਫ ਰੋਟੀ ਨਾਲ ਹੀ ਜਿਉਂਦਾ ਨਹੀਂ ਰਹਿ ਸਕਦਾ। ਜੇ ਤੁਸੀਂ ਮਰੇ ਦੇ ਮੂੰਹ ਦੇ ਵਿੱਚ ਰੋਟੀ ਪਾਓ, ਕੀ ਉਹ ਜੀ ਉੱਠੇਗਾ? ਉਹ ਪਰਮੇਸ਼ਵਰ ਦੇ ਮੁਖ ਦੇ ਸ਼ਬਦ ਦੇ ਨਾਲ ਜਿਉਂਦਾ ਰਹਿੰਦਾ ਆ। ਜਿਹਦੇ ਬਾਰੇ ਵਿੱਚ ਪਰਮੇਸ਼ਵਰ ਦਾ ਵਚਨ ਹੋ ਜਾਏ, ਜਿੱਦਾਂ ਲਾਜ਼ਰ ਦੇ ਬਾਰੇ ਵਿੱਚ ਹੋਇਆ, ਜਦੋਂ ਚੇਲੇ ਪ੍ਰਭੂ ਯਿਸੂ ਮਸੀਹ ਕੋਲ ਆਏ ਤਾਂ ਉਹਨਾਂ ਨੇ ਕੀ ਕਿਹਾ? ਕਹਿੰਦੇ ਤੇਰਾ ਯਾਰ ਲਾਜ਼ਰ ਮਰਨ ਨੂੰ ਆ, ਉਹ ਬਿਮਾਰ ਪਿਆ ਆ। ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਕੀ ਕਿਹਾ? ਕਹਿੰਦੇ ਇਹ ਬਿਮਾਰੀ ਮੌਤ ਦਾ ਕਾਰਨ ਨਹੀਂ ਆ। ਸ਼ਬਦ ਬੋਲ ਦਿੱਤਾ ਕਿ ਇਹ ਬਿਮਾਰੀ ਮੌਤ ਦਾ ਕਾਰਨ ਨਹੀਂ ਆ। ਮੌਤ ਨੂੰ ਠੱਲ ਪਾਤੀ ਉੱਥੇ ਹੀ। ਉਹ ਸ਼ਬਦ ਆ। ਹੁਣ ਭਾਵੇਂ ਲਾਜ਼ਰ ਦੇ ਉੱਤੇ ਮੌਤ ਆਣ ਕੇ ਬੈਠ ਗਈ ਆ, ਪਰ ਮੌਤ ਫਤਿਹ ਨਹੀਂ ਪਾ ਸਕੀ। ਮੌਤ ਆਣ ਕੇ ਬੈਠ ਗਈ ਆ, ਮੌਤ ਨੇ ਸਰੀਰ ਦੇ ਉੱਤੇ ਕਬਜ਼ਾ ਕੀਤਾ ਆ। ਲਾਜ਼ਰ ਮਰਿਆ ਆ, ਕਬਰ ਦੇ ਵਿੱਚ ਰੱਖਿਆ ਗਿਆ ਆ। ਔਰ ਉਸ ਜਗ੍ਹਾ ਦੇ ਵਿੱਚ ਇੱਕ ਚੀਜ਼ ਨੂੰ ਇਦਾਂ ਮੰਨਿਆ ਜਾਂਦਾ ਆ, ਸ਼ਾਇਦ ਆਪਣੇ ਵੀ ਇੱਥੇ ਇਦਾਂ ਮੰਨਦੇ ਆ ਕਿ ਤਿੰਨ ਦਿਨ ਤੱਕ ਸਪਿਰਿਟ ਜਿਹੜਾ ਆ, ਬੰਦੇ ਦਾ ਜਿਹੜਾ ਆਤਮਾ ਆ, ਉਹ ਉਹਦੇ ਇਰਦ ਗਿਰਦ ਭੌਂਦਾ ਰਹਿੰਦਾ ਆ ਉਸ ਜਗ੍ਹਾ ਤੇ।
ਪਰ ਚੌਥੇ ਦਿਨ ਦੇ ਬਾਅਦ ਦੇ ਵਿੱਚ ਉਹ ਸਿਰਫ ਡੈੱਡ ਬਾਡੀ ਹੁੰਦੀ, ਉਹਦੇ ਲਾਗੇ ਕੋਈ ਆਤਮਾ ਨਹੀਂ ਹੁੰਦਾ। ਆਪਣੇ ਵੀ ਮੇਰੇ ਖਿਆਲ ਇਦਾਂ ਹੀ ਕਰਦੇ ਆ, ਜਦੋਂ ਚੌਥੇ ਦੇ ਹੱਡੀਆਂ ਹੁੱਡੀਆਂ ਇਕੱਠੀਆਂ ਕਰਕੇ ਖੜਦੇ ਆ ਤੇ ਫਿਰ ਆਵਾਜ਼ਾਂ ਮਾਰਦੇ ਹੁੰਦੇ, ਆ ਜਾ ਫਲਾਣੇ ਥਾਂ ਨੂੰ ਚੱਲੀਏ, ਉਹਦੀ ਸੀਟ ਰੱਖੋ ਜੀ, ਉਹਦੀ ਟਿਕਟ ਵੀ ਕਟਾਉਣਗੇ, ਸਾਰਾ ਕੁਝ ਕਰਦੇ ਆ। ਪ੍ਰਭੂ ਯਿਸੂ ਮਸੀਹ ਇਸੇ ਲਈ ਤਿੰਨ ਦਿਨ ਨਹੀਂ ਉੱਥੇ ਗਏ, ਚੌਥੇ ਦਿਨ ਗਏ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਹੁਣ ਉਹ ਸਾਰਾ ਸਮਾਂ ਜਿਸ ਸਮੇਂ ਵਿੱਚ ਕਹਿੰਦੇ ਕਿ ਅਜੇ ਉਹਦਾ ਆਤਮਾ ਉੱਥੇ ਹੀ ਆ, ਕਿਤੇ ਮੰਤਰ ਪੜ੍ਹ ਕੇ ਵਿੱਚ ਨਾ ਪਾ ਦੇਵੇ। ਚੌਥੇ ਦਿਨ ਪ੍ਰਭੂ ਯਿਸੂ ਮਸੀਹ ਉੱਥੇ ਗਏ ਔਰ ਲਾਜ਼ਰ ਨੂੰ ਕਿਹਾ, ਕੀ ਕਿਹਾ? ਬਾਹਰ ਆ ਜਾ। ਤੇ ਵਚਨ ਦੇ ਵਿੱਚ ਲਿਖਿਆ ਲਾਜ਼ਰ ਬਾਹਰ ਆ ਗਿਆ। ਹਾਲੇਲੂਇਆ। ਉਹ ਕਬਰ 'ਚ ਵਲੇਟਿਆ ਹੋਇਆ ਲਾਜ਼ਰ ਬਾਹਰ ਆ ਗਿਆ ਔਰ ਉਹਦੀ ਲਾਸ਼ ਜਿਹੜੀ ਸੀ, ਉਹਦੀ ਬਾਡੀ ਜਿਹੜੀ ਸੀ, ਕੋਈ ਉਹਦੇ ਚੋਂ ਬੋ ਨਹੀਂ ਸੀ ਆ ਰਹੀ, ਕੋਈ ਗਲੀ ਸੜੀ ਨਹੀਂ ਸੀ, ਕਿਉਂਕਿ ਸ਼ਬਦ ਦੇ ਵਿੱਚ ਜੀਵਨ ਯਾਰ। ਸ਼ਬਦ ਪਰਮੇਸ਼ਵਰ ਦੇ ਮੂੰਹ ਚੋਂ ਨਿਕਲ ਚੁੱਕਿਆ ਸੀਗਾ ਕਿ ਇਹ ਜਿਹੜੀ ਬਿਮਾਰੀ ਆ, ਇਹ ਮੌਤ ਦਾ ਕਾਰਨ ਨਹੀਂ ਆ। ਅਗਰ ਪਰਮੇਸ਼ਵਰ ਦੇ ਮੂੰਹ ਚੋਂ ਇਹ ਸ਼ਬਦ ਨਿਕਲ ਚੁੱਕਿਆ ਕਿ ਤੇਰੀ ਸਮੱਸਿਆ ਤੇਰੀ ਮੌਤ ਦਾ ਕਾਰਨ ਨਹੀਂ ਆ, ਉਹ ਸਮੱਸਿਆ ਕਦੀ ਵੀ ਤੁਹਾਨੂੰ ਮਾਰ ਨਹੀਂ ਸਕਦੀ। ਇਹ ਐਕਸੀਡੈਂਟ ਤੇਰੀ ਮੌਤ ਦਾ ਕਾਰਨ ਨਹੀਂ ਆ, ਤੂੰ ਐਕਸੀਡੈਂਟ 'ਚ ਮਰੇਂਗਾ ਨਹੀਂ। ਇਹ ਗਰੀਬੀ ਤੇਰੀ ਮੌਤ ਦਾ ਕਾਰਨ ਨਹੀਂ ਆ, ਤੇਰੇ ਉੱਜੜਨ ਦਾ ਕਾਰਨ ਨਹੀਂ ਆ, ਤੁਸੀਂ ਨਹੀਂ ਮਰੋਗੇ। ਹਾਲੇਲੂਇਆ। ਕਿਉਂਕਿ ਤੁਸੀਂ ਦੇਖੋ, ਜਦੋਂ ਤੁਰਕੀ ਦੇ ਵਿੱਚ ਆ ਪਿੱਛੇ ਜੇ ਭੁਚਾਲ ਆਇਆ ਸੀ, ਕਿੰਨਾ ਵੱਡਾ, ਸੱਤ ਪੁਆਇੰਟ ਅੱਠ ਰੈਕਟਰ ਸਕੇਲ ਤੇ ਸੀਗਾ, ਬਹੁਤ ਵੱਡਾ ਤੀਬਰਤਾ ਵਾਲਾ ਭੁਚਾਲ ਸੀ ਔਰ ਜਿਹੜੀਆਂ ਬਿਲਡਿੰਗਸ ਸੀਗੀਆਂ ਬਿਸਕੁਟਾਂ ਵਾਂਗ ਭੁਰੀਆਂ, ਜਿੱਦਾਂ ਜੈਮ ਲਾ ਕੇ ਸੈਂਡਵਿਚ ਬਣਾਈ ਹੁੰਦੀ ਨਾ, ਇਦਾਂ ਸਾਰਾ ਸਮਾਨ ਛੱਤਾਂ ਦੇ ਹੇਠ ਇੱਕ ਦੂਜੇ ਦੇ ਉੱਤੇ ਛੱਤਾਂ ਆਣ ਕੇ ਡਿੱਗ ਪਈਆਂ। ਤੁਹਾਨੂੰ ਪਤਾ ਉੱਥੇ ਤਿੰਨ ਵਿਅਕਤੀ ਦੋ ਸੌ ਛਿਆਨਵੇਂ ਘੰਟਿਆਂ ਦੇ ਬਾਅਦ, ਅਪਰੋਕਸ ਸਾਢੇ ਬਾਰਾਂ ਦਿਨਾਂ ਦੇ ਬਾਅਦ ਜੀਂਦੇ ਨਿਕਲੇ। ਹਾਲੇਲੂਇਆ। ਕਿਉਂਕਿ ਉਹਨਾਂ ਦੇ ਲਈ ਪਰਮੇਸ਼ਵਰ ਦਾ ਸ਼ਬਦ ਸੀਗਾ। ਉਹਨਾਂ ਨੇ ਰੋਟੀ ਨਹੀਂ ਖਾਧੀ। ਆਪਾਂ ਨੂੰ ਲੱਗਦਾ ਕਿ ਬੰਦਾ ਰੋਟੀ ਦੇ ਨਾਲ ਜੀਂਦਾ ਰਹਿ ਸਕਦਾ, ਫਿਰ ਆਪਾਂ ਨੂੰ ਲੱਗਦਾ ਚੱਲ ਇੰਨੇ ਦਿਨ ਰੋਟੀ ਤੋਂ ਬਿਨਾਂ ਜੀ ਸਕਦਾ, ਪਰ ਕੱਲਾ ਪਾਣੀ ਤਾਂ ਉਸ ਤੋਂ ਵੀ ਇੰਪੋਰਟੈਂਟ ਆ। ਤੇ ਉਹਨਾਂ ਦੇ ਮੂੰਹ ਵਿੱਚ ਪਾਣੀ ਪਾਉਣ ਵਾਲਾ ਵੀ ਉੱਥੇ ਕੋਈ ਨਹੀਂ ਸੀ। ਅਰੇ ਇੱਕ ਮਰਦ ਸੀ, ਇੱਕ ਔਰਤ ਸੀ ਔਰ ਇੱਕ ਬੱਚਾ ਸੀ। ਤਾਂ ਪਰਮੇਸ਼ਵਰ ਨੇ ਸਾਬਤ ਕੀਤਾ, ਭਾਵੇਂ ਔਰਤ ਜਿਸਮਾਨੀ ਤੌਰ ਤੇ ਕਮਜ਼ੋਰ ਆ, ਪਰ ਜੇ ਮੈਂ ਉਹਦੇ ਵਿੱਚ ਜੀਵਨ ਪਾਇਆ ਆ ਤਾਂ ਉਹ ਸਭ ਕੁਝ ਝੱਲ ਸਕਦੀ ਆ। ਭਾਵੇਂ ਬੱਚਾ ਔਰਤ ਨਾਲੋਂ ਵੀ ਕਮਜ਼ੋਰ ਆ, ਪਰ ਜੇ ਮੈਂ ਨਾ ਮਾਰਾਂ ਤੇ ਉਹ ਸਭ ਕੁਝ ਝੱਲ ਸਕਦਾ ਆ। ਉਹ ਮਰਦ ਜਿਹੜਾ ਜਿੰਨੇ ਮਰਜ਼ੀ ਭਾਰ ਹੇਠਾਂ ਆਇਆ ਹੋਵੇ, ਪਰ ਜੇ ਮੈਂ ਨਾ ਚਾਹਾਂ ਤਾਂ ਕੋਈ ਤਬਾਹੀ ਉਹਦਾ ਨਾਸ਼ ਨਹੀਂ ਕਰ ਸਕਦੀ।
ਉੱਥੇ ਕੋਈ ਉਹਨਾਂ ਨੂੰ ਰੋਟੀ ਨਹੀਂ ਸੀ ਦੇ ਰਿਹਾ, ਕੋਈ ਪਾਣੀ ਨਹੀਂ ਦੇ ਰਿਹਾ ਸੀ। ਠੰਡ ਲੋਹੜੇ ਦੀ ਸੀ ਉੱਥੇ, ਉਹਨਾਂ ਦਿਨਾਂ 'ਚ ਉੱਥੇ ਬਹੁਤ ਠੰਡ ਸੀ। ਪਰ ਪਰਮੇਸ਼ਵਰ ਦੇ ਸ਼ਬਦ ਜਿਹੜੇ ਉਹਨਾਂ ਦੇ ਵਿਖੇ ਯੂਨੀਵਰਸ ਦੇ ਵਿੱਚ ਸੀਗੇ, ਉਹਨਾਂ ਸ਼ਬਦਾਂ ਦਾ ਕਰਕੇ ਉਹ ਤਿੰਨੇ ਉੱਥੇ ਸੁਰੱਖਿਅਤ ਸੀ ਸਾਢੇ ਬਾਰਾਂ ਦਿਨਾਂ ਦੇ ਬਾਅਦ ਵੀ। ਹਾਲੇਲੂਇਆ। ਔਰ ਪ੍ਰਭੂ ਯਿਸੂ ਮਸੀਹ ਜੀ ਨੇ ਹਜ਼ਾਰਾਂ ਸਾਲ ਪਹਿਲਾਂ ਇਹ ਗੱਲ ਕਹਿ ਦਿੱਤੀ ਦੁਸ਼ਟ ਨੂੰ ਸ਼ਰਮਿੰਦਿਆਂ ਕਰਨ ਲਈ, ਔਰ ਸਾਬਤ ਕਰ ਦਿੱਤਾ ਅੱਜ ਦੇ ਲੋਕਾਂ ਦੇ ਉੱਤੇ ਕਿ ਸੱਚੀ ਮਨੁੱਖ ਸਿਰਫ ਰੋਟੀ ਦੇ ਨਾਲ ਨਹੀਂ, ਪਰ ਪਰਮੇਸ਼ਵਰ ਦੇ ਮੂੰਹ ਦੇ ਹਰ ਸ਼ਬਦ ਦੇ ਨਾਲ ਜ਼ਿੰਦਾ ਰਹਿੰਦਾ ਹੈ। ਹਾਲੇਲੂਇਆ। ਇਸ ਲਈ ਸਾਡੀ ਸਾਰੀ ਦੌੜ ਰੋਟੀ ਨੂੰ ਪ੍ਰਾਪਤ ਕਰਨ ਦੀ ਨਹੀਂ ਹੋਣੀ ਚਾਹੀਦੀ। ਹਾਂ, ਅਸੀਂ ਜਿਸਮਾਨੀ ਆ, ਜਿਸਮ ਨੂੰ ਰਿਸ਼ਟ ਪੁਸ਼ਟ ਰੱਖਣ ਦੇ ਲਈ ਪਰਮੇਸ਼ਵਰ ਨੇ ਰੋਟੀ ਦਾ ਇੰਤਜ਼ਾਮ ਕੀਤਾ ਔਰ ਸਾਨੂੰ ਖਾਣੀ ਚਾਹੀਦੀ ਹੈ, ਪਰ ਰੂਹ ਦਾ ਖਿਆਲ ਉਸ ਤੋਂ ਵੀ ਵੱਧ ਰੱਖੋ। ਸਿਰਫ ਰੋਟੀ ਪਿੱਛੇ ਨਾ ਦੌੜੋ, ਉਸ ਤੋਂ ਵੱਧ ਵਚਨ ਦੇ ਪਿੱਛੇ ਦੌੜੋ, ਕਿਉਂਕਿ ਵਚਨ ਸਾਨੂੰ ਸਦੀਪਕ ਜੀਵਨ ਦਿੰਦਾ ਆ। ਰੋਟੀ ਖਾਣ ਵਾਲੇ ਤਾਂ ਮਰ ਜਾਂਦੇ ਆ, ਪਰ ਜਿਨ੍ਹਾਂ ਦੇ ਅੰਦਰ ਵਚਨ ਚਲਿਆ ਜਾਂਦਾ, ਉਹ ਮਰ ਕੇ ਵੀ ਮਰਦੇ ਨਹੀਂ, ਉਹ ਮਰ ਕੇ ਵੀ ਜੀ ਉੱਠਦੇ ਆ। ਹਾਲੇਲੂਇਆ। ਸੋ ਪਰਮੇਸ਼ਵਰ ਦਾ ਵਚਨ ਤੁਹਾਡੇ ਦਿਲਾਂ ਤੇ ਗੁਰਦਿਆਂ ਉੱਤੇ ਰਾਜ ਕਰੇ। ਪਰਮੇਸ਼ਵਰ ਦੇ ਇਸ ਵਚਨ ਦੀ ਹਰੇਕ ਜ਼ਿੰਦਾ ਰਹਿਣ ਵਾਲੀ ਸਾਮਰਥ ਤੁਹਾਡੇ ਜੀਵਨ ਦੇ ਵਿੱਚ ਕੰਮ ਕਰੇ, ਔਰ ਪਰਮੇਸ਼ਵਰ ਦਾ ਪ੍ਰੇਮ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਹੁਣ ਤੋਂ ਲੈ ਕੇ ਹਮੇਸ਼ਾ ਹਮੇਸ਼ਾ ਤੀਕਰ ਬਣਿਆ ਰਹੇ। ਆਮੀਨ।